ਮੈਂ ਮੇਰੀ ਕੰਪਲੇਂਟ ਤੇ ਆ ਰਿਹਾ, ਤੁਸੀਂ ਵੀਡੀਓ ਬਣਾਇਆ ਨਾ, ਮੈਨੂੰ ਗਾਲਾਂ ਕੱਢੀਆਂ ਨਾ, ਮੈਂ ਮੇਰੀ ਡਿਊਟੀ ਤੇ, ਕੋਈ ਗੱਲ ਨਹੀਂ, ਮੈਂ ਮੇਰੀ ਡਿਊਟੀ ਤੇ ਆਇਆ। ਇਹ ਬੰਦਾ ਮੇਰੀ ਡਿਊਟੀ 'ਚ ਵਿਘਨ ਪਾਇਆ, ਇਹਦੀ ਮਾਂ ਮੇਰੇ ਗਲ ਪਈ ਹੈ, ਆਹ ਇਹਦੀਆਂ ਜਨਾਨੀਆਂ। ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਕਹਿ ਕੇ ਇਹਨਾਂ ਤੇ ਪਰਚਾ ਕਰਾਉਂਗਾ।
ਦੋ ਧਿਰਾਂ ਦਾ ਵਿਵਾਦ ਸੁਲਝਾਉਣ ਆਈ ਪੁਲਿਸ ਦਾ ਇੱਕ ਧਿਰ ਦੇ ਨਾਲ ਆਪਣਾ ਹੀ ਵਿਵਾਦ ਸ਼ੁਰੂ ਹੋ ਚੁੱਕਿਆ ਹੈ। ਦੱਸਦੀ ਕਿ ਦੋ ਫਿਰ ਬਾਅਦ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਤੇ ਉਸ ਧਿਰ ਦੇ ਵੱਲੋਂ ਇੱਕ ਦੂਸਰੇ ਦੀ ਵੀਡੀਓ ਵੀ ਬਣਾਈ ਗਈ ਹੈ, ਜਿਸ ਦੇ ਵਿੱਚ ਦੋਹੇ ਹੀ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸਦੀ ਕਿ ਘਟਨਾ ਅਬੋਹਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਦੋ ਧਿਰਾਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਸੀਗਾ, ਵਿਵਾਦ ਹੋਇਆ ਸੀ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋਹਾਂ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਉੱਪਰ ਇੱਟਾਂ ਰੋੜੇ ਚੜਾਏ ਗਏ ਸੀ, ਜਿਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਪੁਲਿਸ ਨੂੰ ਬੁਲਾਇਆ ਗਿਆ ਤੇ ਜਦੋਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੈਮਰੇ ਖੰਗਾਲੇ ਗਏ ਤਾਂ ਕੈਮਰੇ ਦੇ ਵਿੱਚ ਦੋਹੇ ਧਿਰਾਂ ਇੱਕ ਦੂਸਰੇ ਦੇ ਉੱਪਰ ਪੱਥਰਬਾਜ਼ੀ ਕਰ ਰਹੀਆਂ ਸੀ, ਜਿਸ ਦੇ ਚੱਲਦੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਉਸ ਧਿਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਹੀ ਮਾੜਾ ਸਲੂਕ ਕੀਤਾ ਗਿਆ, ਜਿਹੇ ਇਲਜ਼ਾਮ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਦੇ ਉੱਪਰ ਲਗਾਏ ਜਾ ਰਹੇ ਹੈ। ਤੇ ਬਕਾਇਦਾ ਪੁਲਿਸ ਅਧਿਕਾਰੀ ਦੇ ਵੱਲੋਂ ਇੱਕ ਵੀਡੀਓ ਬਣਾਈ ਜਾ ਰਹੀ ਹੈ ਤੇ ਉਸ ਵੀਡੀਓ ਦੇ ਵਿੱਚ ਪੁਲਿਸ ਅਧਿਕਾਰੀ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਵਰਦੀ ਨੂੰ ਹੱਥ ਕਿਉਂ ਪਾਇਆ ਗਿਆ, ਉਹਨਾਂ ਦੀ ਵਰਦੀ ਕਿਉਂ ਫਾੜੀ ਗਈ ਹੈ। ਉੱਥੇ ਦੱਸਦੇ ਕਿ ਉਸੇ ਹੀ ਮਾਮਲੇ ਦੇ ਵਿੱਚ ਦੂਸਰੇ ਧਿਰ ਦੇ ਵੱਲੋਂ ਵੀ ਪੁਲਿਸ ਅਧਿਕਾਰੀਆਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਉਹਨਾਂ ਦੀ ਘਰ ਦੀਆਂ ਜਿਹੜੀਆਂ ਮਹਿਲਾਵਾਂ ਸੀਗੀਆਂ, ਉਹਨਾਂ ਦੇ ਨਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਹੈ, ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਉੱਥੇ ਦੱਸਦੇ ਕਿ ਦੋਵੇਂ ਪਾਸੇ ਇੱਕ ਦੂਸਰੇ ਦੇ ਉੱਪਰ ਇਲਜ਼ਾਮ ਲੱਗ ਰਹੇ ਹੈ। ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੈ ਤੇ ਉਹਨਾਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਉਸ ਨੂੰ ਪੂਰਾ ਮਾਮਲਾ ਕੀ ਹੈ, ਇੱਕ ਧਿਰ ਦੇ ਵੱਲੋਂ ਕੀ ਕੁਝ ਇਲਜ਼ਾਮ ਲਗਾਏ ਜਾ ਰਹੇ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ।
ਹਾਂ, ਕੋਈ ਨਹੀਂ, ਕੋਈ ਨਹੀਂ, ਹਾਂ ਹਾਂ, ਚਲੋ
ਸਾਰੀ ਗਲੀ ਗਵਾਹ, ਸਾਰੀ ਗਲੀ ਗਵਾਹ।
ਕੋਈ ਨਹੀਂ, ਚਲੋ ਚਲੋ
ਵਰਦੀ ਦੱਸੋ ਦੱਸੋ। ਹੁਣ ਖੜ ਜਾਓ ਦੋ ਮਿੰਟ, ਗਲੀ ਦੀ ਸੁਣ ਲਓ। ਉਰੇ ਆ, ਉਰੇ ਆ।
ਆ ਤੇਰੀ ਜਨਾਨੀ ਹੈ, ਤੂੰ ਦੱਸ ਕੀ ਕਿਹਾ?
ਤੁਸੀਂ ਇਹਨੂੰ ਪੁੱਠਾ ਕਿਉਂ ਬੋਲਿਆ? ਇਹਨੂੰ ਪੁੱਠਾ ਕਿਉਂ ਬੋਲਿਆ? ਇਹਨੂੰ ਪੁੱਠਾ ਕਿਉਂ ਬੋਲਿਆ?
ਤੂੰ ਭੜਕਾਉਣ ਵਾਸਤੇ ਤੂੰ ਭੜਕਾਉਣ ਵਾਸਤੇ ਕਰਿਆ। ਤੂੰ ਮੇਰੀ ਵਰਦੀ ਪਾੜੀ ਹੈ ਨਾ?
ਕਿੱਥੇ ਪਾੜੀ?
ਵਿਖਾਓ, ਆ ਮੇਰੀ ਵਰਦੀ ਪਾੜੀ ਹੈ ਨਾ। ਚੱਲ ਆ ਚੱਲੀਏ।
ਨਹੀਂ ਨਹੀਂ, ਦਿਖਾਓ ਦਿਖਾਓ ਕਿੱਥੇ ਪਾੜੀ ਹੈ?
ਆ ਚੱਲੀਏ, ਆ ਚੱਲੀਏ। ਤੂੰ ਮੇਰੀ ਵਰਦੀ
ਜਨਾਨੀ ਨੂੰ ਕਿਉਂ ਬੋਲਿਆ? ਜਨਾਨੀ ਨੂੰ
ਇਹ ਤਾਂ ਬਹਾਨਾ, ਤੂੰ ਸਾਬਤ ਕਰਦੀ, ਤੂੰ ਸਭ ਤੂੰ ਸਾਬਤ ਕਰਦੀ, ਤੂੰ ਸਾਬਤ ਕਰਦੀ।
ਇਹਨੂੰ ਕਿਉਂ ਬੋਲਿਆ? ਕਿਉਂ ਬੋਲਿਆ ਸਾਡੀ ਜਨਾਨੀ ਨੂੰ?
ਤੂੰ ਤੂੰ ਗੱਡੀ ਤੂੰ ਗੱਡੀ ਨਹੀਂ ਤੋੜਨਾ, ਗੱਡੀ ਨਹੀਂ ਤੋੜਨਾ। ਤੂੰ ਰੋਕ ਗੱਡੀ, ਤੂੰ ਤੂੰ ਗੱਡੀ ਦੇ ਅੱਗੇ ਹੋ।
ਜਨਾਨੀ ਨੂੰ
ਤੂੰ ਸਾਬਤ ਕਰਦੀ, ਝੂਠੇ ਨਾਂ ਨਾਲ ਕੁਝ ਨਹੀਂ ਹੁੰਦਾ। ਤੂੰ ਸਭ ਆ ਗੱਡੀ ਚ ਇੱਟ ਕਿਹਨੇ ਮਾਰੀ ਹੈ? ਆ ਗੱਡੀ ਚ ਇੱਟ ਕਿਹਨੇ ਮਾਰੀ ਹੈ? ਚਲੋ ਚੱਲੀਏ। ਮੈਨੂੰ ਇਹ ਦੱਸੋ, ਮੈਂ ਮੇਰੀ ਕੰਪਲੇਂਟ ਤੇ ਆ ਰਿਹਾ, ਤੁਸੀਂ ਵੀਡੀਓ ਬਣਾਇਆ ਨਾ, ਮੈਨੂੰ ਗਾਲਾਂ ਕੱਢੀਆਂ ਨਾ, ਮੈਂ ਮੇਰੀ ਡਿਊਟੀ ਤੇ ਕਿਉਂ ਕੱਢੀਆਂ ਗਾਲਾਂ? ਤੂੰ ਕਹਿੰਦਾ ਉੱਤੇ ਪਰਚਾ ਦੇ। ਮੈਂ ਕੋਈ ਗੱਲ ਨਹੀਂ, ਠੀਕ ਹੈ ਨਾ, ਮੈਂ ਮੇਰੀ ਡਿਊਟੀ ਤੇ, ਤੂੰ ਮੇਰੀ ਡਿਊਟੀ 'ਤੇ ਵਿਘਨ ਪਾਇਆ।
ਮੇਰੇ ਕੋਲ ਪਹਿਲਾਂ ਦੀ ਡਿਊਟੀ ਤੁਹਾਡੀ, ਮੇਰੇ ਕੋਲ ਵੀਡੀਓ ਪਹਿਲਾਂ ਦੀ, ਪਹਿਲਾਂ ਦੀ ਵੀਡੀਓ।
ਕੋਈ ਕੋਈ ਗੱਲ ਨਹੀਂ, ਮੈਂ ਤੂੰ ਕੰਪਲੇਂਟ ਕੀਤੀ ਹੈ ਨਾ?
ਜਨਾਨੀਆਂ ਨੂੰ ਬਦਤਮੀਜ਼ੀ ਨਾਲ ਕਿਉਂ ਬੋਲਦੇ?
ਤੂੰ ਪੇਸ਼ ਕਰਦੀ ਵੀਡੀਓ, ਤੂੰ ਵੀਡੀਓ ਪੇਸ਼ ਕਰਦੀ ਜੇ ਮੈਂ ਬੋਲਿਆ ਤਾਂ।
ਵੀਡੀਓ ਨਾਲ ਕੀ ਸਾਡੇ ਕੰਨ ਨਹੀਂ?
ਕੀ ਠੀਕ ਹੈ ਨਾ?
ਅਸੀਂ ਸੁਣਿਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੂੰ ਮੈਂ ਕੰਪਲੇਂਟ ਤੇ ਆਇਆ ਆ ਤੂੰ, ਠੀਕ ਹੈ ਨਾ?
ਮੇਰੇ ਤੇ ਪਰਚਾ ਦੇਣਾ ਨਾ ਦੋ,
ਠੀਕ ਹੈ ਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਤਸਦੀਕ ਕਰਾਂਗੇ ਕੀ ਗੱਲ ਹੈ।
ਕੋਈ ਗੱਲ ਨਹੀਂ, ਅਸੀਂ ਅਸੀਂ ਕੋਈ ਨਹੀਂ, ਤੁ- ਤੁਹਾਡੇ ਮੁਤਾਬਕ। ਮੇਰਾ ਨਾਮ ਪੱਪੂ ਰਾਮਾ, ਗੱਡੀ ਹੈ, ਠੀਕ ਹੈ ਨਾ? ਸੱਦਣ ਨਾਲ ਨਹੀਂ ਹੁੰਦਾ, ਮੈਂ ਸੱਚਾਈ ਦੇਖਣੀ ਹੈ, ਸੱਚਾਈ ਕੀ ਹੈ ਬਸ। ਕਿਉਂ ਕਿਉਂ ਦੱਸ ਦੱਸ ਕੀ ਬਦਤਮੀਜ਼ੀ ਕੀਤੀ ਹੈ? ਦੱਸ ਕੀ ਕਿਹਾ? ਦੱਸ ਕੀ ਹੈ? ਤੂੰ ਬਹਾਨਾ ਬਣਾਈ ਜਾਂਦਾ ਵੀ ਤੇਰੇ ਕਹਿਣ ਨਾਲ ਐ ਕਰੋ, ਤੂੰ ਉੱਥੇ ਚੱਲ।
ਇਹ ਨਹੀਂ ਵੀ ਤੁਹਾਡੇ
ਕੋਈ ਨਹੀਂ, ਮੈਂ ਤੁਹਾਡੇ ਕਹਿਣ ਨਾਲ ਨਹੀਂ ਕਾਰਵਾਈ ਕਰਨੀ, ਮੈਂ ਤਸਦੀਕ ਕਰਾ ਕੇ ਅਫਸਰ ਨੂੰ ਦੇ ਭੇਜਣੀ ਰਿਪੋਰਟ। ਕੋਈ ਨਹੀਂ, ਠੀਕ ਹੈ ਨਾ?
ਇਹ ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਦਾ, ਉੱਤੋਂ ਜਨਾਨੀਆਂ ਨੂੰ ਫਾਲਤੂ ਬੋਲਦਾ ਹੈ।
ਆਹ ਬੰਦਾ ਜੀ, ਮੇਰੇ ਕੋਲੇ ਕੰਪਲੇਂਟ ਆਈ ਇੱਕ ਸੌ ਬਾਰਾਂ ਦੀ, ਮੈਂ ਮੇਰੀ ਡਿਊਟੀ ਤੇ ਆਇਆ, ਇਹ ਬੰਦਾ ਮੇਰੀ ਡਿਊਟੀ 'ਤੇ ਵਿਘਨ ਪਾਇਆ, ਇਹਦੀ ਮਾਂ ਮੇਰੇ ਗਲ ਪਈ ਹੈ, ਆਹ ਇਹਦੀਆਂ ਜਨਾਨੀਆਂ ਹੈ। ਮੈਂ ਮਾਨਯੋਗ ਡੀਜੀਪੀ ਸਾਹਿਬ ਨੂੰ ਕਹਿ ਕੇ ਇਹਨਾਂ ਤੇ ਪਰਚਾ ਕਰਾਉਂਗਾ, ਜਿਹੜੀ ਕਾਰਵਾਈ ਹੈ।
ਮੇਰੇ ਦਿਓਰ ਦੀ ਲੜਾਈ ਹੋਈ ਸੀ ਕਿਸੇ ਮੁੰਡੇ ਨਾਲ ਤੇ ਉਹ ਜੀ ਪਹਿਲਾਂ ਤੋਂ ਹੋਈ ਸੀ, ਕੋਈ ਉਹਨਾਂ ਦੀ ਲਾਗ ਡਾਟ ਸੀਗੀ ਪਹਿਲਾਂ ਦੀ, ਤੇ ਹੁਣ ਉਹ ਚੰਡੀਗੜ੍ਹੋਂ ਇੱਥੇ ਆ ਕੇ ਰਹਿ ਰਹੇ ਸੀਗੇ। ਥੋੜੀ ਬਹੁਤੀ ਕੋਈ ਸਵੇਰ ਉਦਣ ਦੀ ਗੱਲ ਹੋਈ ਸੀਗੀ ਤੇ ਉਹ ਸਵੇਰੇ ਸਾਡੇ ਘਰੇ ਆਏ ਆ। ਘਰੇ ਆ ਕੇ ਸਾਡੇ ਮੇਰੇ ਦਿਓਰ ਨਾਲ ਮਾਰ ਕੁੱਟ ਕਰਨ ਲੱਗ ਗਏ। ਅਸੀਂ ਬੁੜੀਆਂ ਬੁੜੀਆਂ ਘਰੇ ਸੀਗੀਆਂ, ਮੇਰੀ ਸੱਸ ਸੁਖਜੀਤ ਕੌਰ ਦੇ ਸੱਟਾਂ ਮਾਰ ਕੇ ਗਏ ਆ ਵੀ ਉਂਗਲ ਤੋੜ ਗਏ ਆ। ਤੇ ਬਾਕੀ ਇਹਨਾਂ ਦੀ ਮੇਨ ਰੰਜਿਸ਼ ਦਾ ਤਾਂ ਪਤਾ ਹੀ ਨਹੀਂ ਜੀ, ਉੱਥੇ ਮਾੜਾ ਮੋਟਾ ਉਹ ਤਾਂ ਮੈਟਰ ਸਾਡਾ ਵੀ ਹੋ ਗਿਆ ਸੀ ਸੌਫਟ, ਸਾਨੂੰ ਤਾਂ ਪਤਾ ਹੀ ਨਹੀਂਗਾ ਵੀ ਸੋਲਵ ਹੋ ਹੀ ਗਿਆ ਸੀ ਉਹ ਤਾਂ ਸਾਡਾ।
ਨਹੀਂ, ਇਹਨਾਂ ਦੀ ਰੰਜਿਸ਼ ਕੀ ਸੀਗੀ ਮੈਮ? ਹੂੰ ਹੂੰ ਤੇ ਤੁਹਾਡੇ ਘਰੇ ਪੁਲਿਸ ਆਈ ਸੀਗੀ, ਦੱਸਿਆ ਜਾ ਰਿਹਾ ਵੀ ਪੁਲਿਸ ਦੇ ਗੱਡੀਆਂ ਦੇ ਉੱਤੇ ਤੁਸੀਂ ਇੱਟਾਂ ਰੋੜੇ ਮਾਰੇ।
ਨਹੀਂ ਜੀ, ਸਾਡੇ ਕੈਮਰੇ ਲੱਗੇ ਹੋਏ ਆ ਗਲੀ 'ਚ, ਕੈਮਰੇ ਖੋਲ ਕੇ ਵੇਖੇ ਜਾਣ ਵੀ ਅਸੀਂ ਪੁਲਿਸ ਦੇ ਅ, ਗੱਡੀ ਨੂੰ ਵੱਟੇ ਮਾਰੇ ਆ ਜਾਂ ਨਹੀਂ ਮਾਰੇ। ਸਗੋਂ ਜਿਹੜੇ ਪੁਲਿਸ ਇੰਚਾਰਜ ਆਏ ਸੀ, ਉਹਨਾਂ ਨੇ ਸਾਡੇ ਨਾਲ ਬਹਿਸਬਾਜ਼ੀ ਕੀਤੀ। ਉਹ ਕਹਿੰਦੇ ਅਖੇ ਵੀ ਤੁਸੀਂ ਤਾਂ ਇਹ ਕਹਿੰਦੇ ਵੀ ਤੁਸੀਂ ਤਾਂ ਗੱਪ ਮਾਰਦੇ ਆ, ਤੁਸੀਂ ਝੂਠ ਮਾਰੀ ਜਾਂਦੇ ਆ।
ਜੀ ਅਸੀਂ ਤਾਂ ਸਾਰਾ ਆਏ ਸੀ, ਫਾਰਮ ਭਰੀ ਜਾਂਦੀਆਂ ਸੀ, ਅੰਦਰ ਸੀਗੀਆਂ ਲੋਨ ਲੂਣ ਚੱਕਦੀਆਂ ਬੁੜੀਆਂ ਜਿਹੜੀਆਂ।
ਹੂੰ
ਮੇਰੇ ਕਾਕੇ ਦਾ ਪਰਾਂ ਨੂੰ ਮੂੰਹ ਸੀਗਾ, ਚਾਹ ਪੀ ਕੇ ਹਟਿਆ ਸੀਗਾ ਤੇ ਉਹਨੇ ਮਗਰ ਦੀ ਆ ਕੇ ਉਹਦੇ ਪਤਾ ਲੱਗਾ ਜੇ ਥੱਪੜੋ ਥੱਪੜੀ ਹੋ ਗਏ ਤੇ ਮੈਂ ਫੜਿਆ ਤੇ ਭੱਜ ਕੇ ਜਾ ਵੜਿਆ, ਫੜਨ ਲੱਗੀਆਂ ਸੀ।
ਹੂੰ ਹੂੰ
ਦੂਰੀ ਵਾਰ ਗੰਡਾਸੀ ਲੈ ਕੇ ਆਇਆ ਉਹ। ਅਸੀਂ ਕੈਮਰੇ ਪੁਲਿਸ ਨੂੰ ਇਹਨਾਂ ਨੂੰ ਵਿਖਾਏ ਆ, ਇਹ ਵੇਖ ਕੇ ਸਾਡੇ ਘਰੇ ਪੁਲਿਸ ਆਈ, ਇਹਨੂੰ ਦੱਸਿਆ ਸਾਰਾ ਕੁਛ। ਸਾਡੇ ਬਰਖਲਾਫ ਹੀ ਇਹ ਚੱਲਣ ਲੱਗ ਗਿਆ ਤੇ ਉਹਨਾਂ ਨੂੰ ਕੈਮਰੇ ਵੀ ਖੋਲ ਕੇ ਵਿਖਾਏ ਆ ਤੇ ਮੁੜ ਕੇ ਸਾਡੇ ਬਰਖਲਾਫ ਹੀ ਚੱਲਣ ਲੱਗ ਗਿਆ। ਅਸੀਂ ਆਖਿਆ ਵੀ ਤੁਸੀਂ ਗੱਲ ਨਾ।
ਨਹੀਂ, ਰੰਜਿਸ਼ ਕੀ ਸੀਗੀ ਤੁਹਾਡੇ ਮੁੰਡੇ ਨਾਲ ਜੀ?
ਉਹ ਜੀ ਪਹਿਲਾਂ ਚੰਡੀਗੜ੍ਹ ਰਹਿੰਦੇ ਸੀ, ਕੋਈ ਮੁੰਡਾ ਮੁੰਡਾ ਦੀ ਹੋ ਗਈ ਹੋਣੀ ਆ ਗੱਲ, ਇੰਨੀ ਗੱਲ ਸੀ, ਇੱਥੇ ਤਾਂ ਕੋਈ ਗੱਲ ਵੀ ਨਹੀਂ ਹੋਈ ਜੀ।
ਹੂੰ ਹੂੰ।
ਇੱਕ ਅਰਚਨਾ ਵੱਲੋਂ ਪਹਿਲਾਂ ਕੰਪਲੇਂਟ ਆਈ, ਅਰਚਨਾ ਰਾਣੀ ਵੱਲੋਂ, ਉਹ ਆਈ ਸੀ ਅਜੀਤ ਨਗਰ ਦੀ। ਅਸੀਂ ਉਸ ਕੰਪਲੇਂਟ ਦੇ ਸੰਬੰਧ ਵਿੱਚ ਉੱਥੇ ਸੀ। ਇੰਨੇ ਨੂੰ ਭੁਪਿੰਦਰ ਸਿੰਘ ਦੀ ਇੱਕ ਕੰਪਲੇਂਟ ਆ ਗਈ ਤੇ ਨਾਲ ਹੀ ਇੱਕ ਕੰਪਲੇਂਟ ਅਮਰਜੀਤ ਸਿੰਘ ਵੱਲੋਂ ਆ ਗਈ, ਦੋਵੇਂ ਇੱਕੋ ਜਿਹੀਆਂ ਹੈ। ਅਸੀਂ ਜਦੋਂ ਮੌਕੇ ਤੇ ਗਏ ਇਸ ਕੰਪਲੇਂਟ ਦੀ ਤਸਦੀਕ ਦੇ ਵਿੱਚ, ਉਹ ਕਹਿਣ ਲੱਗੇ ਵੀ ਕੋਈ ਬੰਦਾ ਵਿੱਕੀ ਨਾਂ ਦਾ ਬੰਦਾ, ਉਹ ਸਾਡੇ ਘਰੇ ਵੜਿਆ, ਗੰਡਾਸੀ ਉਹਦੇ ਹੱਥ 'ਚ ਸੀ, ਇੱਟਾਂ ਰੋੜੇ ਮਾਰੇ ਹੈ।
ਤੇ ਨਾਲ ਹੀ ਇੱਕ ਕੈਮਰਾ ਸੀ। ਮੈਂ ਕਿਹਾ ਵੀ ਆਓ ਕੈਮਰਾ ਤਾਂ ਤੁਹਾਡਾ ਘਰ ਆ ਰਿਹਾ, ਆਪਾਂ ਦੇਖੀਏ। ਜਦੋਂ ਅਸੀਂ ਕੈਮਰਾ ਦੇਖਣ ਲੱਗੇ, ਕੈਮਰੇ ਦੇ ਵਿੱਚ ਉਹ ਬੰਦਾ ਗੰਡਾਸੀ ਲੈ ਕੇ ਆਉਂਦਾ ਹੈ, ਇਹਨਾਂ ਦੇ ਘਰੇ ਵੀ ਵੜਦਾ ਹੈ, ਬਾਅਦ 'ਚ ਬਾਹਰ ਚਲਾ ਜਾਂਦਾ ਹੈ। ਫਿਰ ਦੋਵਾਂ ਪਾਸੋਂ ਇੱਟਾਂ ਰੋੜੇ ਚੱਲਦੇ ਹੈ।
ਹੂੰ।
ਜਦ ਮੈਂ ਕਿਹਾ ਨਾ ਵੀ ਆਹ ਦੇਖੋ ਤੁਸੀਂ, ਦੋਵਾਂ ਪਾਸੋਂ ਇੱਟਾਂ ਰੋੜਾ ਤੁਹਾਡੇ ਪਾਸੋਂ ਵੀ ਆ ਰਿਹਾ ਹੈ, ਉਹ ਬੰਦੇ ਭੜਕ ਗਏ। ਕਿਉਂ ਭੜਕੇ? ਕਿ ਜਿਹੜਾ ਬੰਦਾ ਭੁਪਿੰਦਰ ਸਿੰਘ ਸੀ ਨਾ, ਇਹ ਚੰਡੀਗੜ੍ਹ ਰਹਿੰਦਾ ਸੀ ਤੇ ਕੋਈ ਇਸ਼ੂ ਨਾਮ ਦੀ ਲੜਕੀ ਹੈ ਜਿਹਦਾ ਇਹ ਲਕੋ ਰਿਹਾ ਹੈ, ਉਹ ਉਹਦੇ ਨਾਲ ਇਹਦੀ ਵੀ ਗੱਲਬਾਤ ਸੀ ਤੇ ਉਹ ਵਿੱਕੀ ਦੀ ਵੀ ਗੱਲਬਾਤ ਸੀ, ਉਹਦੇ ਕਰਕੇ ਦੋਵਾਂ 'ਚ ਟਸਲਬਾਜੀ ਸੀ। ਤੇ ਮੈਂ ਕਿਹਾ ਵੀ ਆਹ ਦੇਖੋ, ਅਸੀਂ ਤਸਦੀਕ ਕਰਕੇ ਜੋ ਵੀਡੀਓ ਮੁਤਾਬਕ, ਜੋ ਕਾਨੂੰਨੀ ਮੁਤਾਬਕ ਕਾਰਵਾਈ ਹੈ, ਉਹ ਘਰੇ ਵੜਿਆ, ਉਹਦੇ ਖਿਲਾਫ ਕਾਰਵਾਈ ਕਰਾਂਗੇ, ਪਰ ਆ ਵੱਟੇ ਤੁਹਾਡੇ ਵਾਲੇ ਪਾਸੇ ਤਾਂ ਆਏ ਨਾ। ਇੰਨੀ ਗੱਲ ਕਹਿੰਦੇ ਜੀ ਉਹ ਤੈਸ਼ 'ਚ ਆ ਕੇ ਬੁਰਾ ਭਲਾ ਕਹਿਣ ਲੱਗੇ, ਧੱਕਾ ਮੁੱਕੀ ਕਰਨ ਲੱਗੇ। ਠੀਕ ਹੈ ਜੀ, ਅਸੀਂ ਅਸੀਂ ਆਖਿਆ ਚਲੋ ਉਧਰ ਤਸਦੀਕ ਕਰਕੇ। ਫਿਰ ਸਾਡੀ ਗੱਡੀ ਦੇ ਮਗਰ ਇਹਨਾਂ ਸ਼ਰਾਰਤ ਨਾਲ ਸਾਡੇ ਵੱਟੇ ਮੁੱਟੇ ਮਾਰੇ ਗੱਡੀ ਦੇ ਪਿੱਛੇ। ਗੱਡੀ ਦੇ ਪਿੱਛੇ ਵੱਜਿਆ ਕੋਈ ਨਹੀਂ, ਪਰ ਚਲਾਵੇਂ ਵੱਟੇ ਜ਼ਰੂਰ ਮਾਰੇ ਇਹਨਾਂ ਨੇ। ਤੇ ਫਿਰ ਅਸੀਂ ਆ ਕੇ ਆਪਣੇ ਐਸਐਚਓ ਸਾਹਿਬ ਸਰਦਾਰ ਸਿਟੀ ਵਨ ਸਾਹਿਬ ਨੂੰ ਦੱਸਿਆ, ਉਹਨਾਂ ਨੇ ਤੁਰੰਤ ਕਿਹਾ ਵੀ ਇਹਦੀ ਤਸਦੀਕ ਕਰਾਂਗੇ ਤੇ ਕਾਰਵਾਈ ਕਰਾਂਗੇ। ਠੀਕ ਹੈ ਜੀ।
ਕੋਈ ਵਰਦੀ ਨੂੰ ਹੱਥ ਪਾਇਆ, ਕੋਈ ਹੱਥ ਫੜਨ ਦੀ ਵੀ ਗੱਲ ਆ ਰਹੀ ਹੈ ਵੀਡੀਓ ਦੇ ਵਿੱਚ।
ਉਹ ਦੇਖੋ, ਜਦੋਂ ਧੱਕਾ ਮੁੱਕੀ ਕਰਦੇ ਨਾ, ਜਦ ਉਹ ਬੰਦੇ ਕੀ ਜੀ ਉਹ ਤਹਿਸ ਚ ਆ ਕੇ ਉਤਾਰੂ ਹੋ ਗਏ। ਆਪਣਾ ਹੁਣ ਰੋਜ਼ ਦਾ ਕੰਮ ਆਪਾਂ ਤਾਂ ਧੀਰਜ ਨਾਲ ਲੈਣਾ ਹੈ। ਉਹ ਵੀਡੀਓ ਬਣਾਉਣ ਲੱਗੇ, ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਮੇਰੀ ਜਨਾਨੀ ਨੂੰ ਫੜ ਲਿਆ, ਮੇਰੀ ਜਨਾਨੀ ਨੂੰ ਧੱਕੇ ਮਾਰਦੇ। ਮੈਂ ਕਿਹਾ ਵੀ ਜੇ ਐਸੀ ਕੋਈ ਗੱਲ ਸਾਬਤ ਕੀਤੀ ਤੂੰ ਸਾਬਤ ਕਰਦੀ।
ਜੀ, ਤੇ ਫਿਰ ਤੁਸੀਂ ਇਹ ਮੌਕੇ ਤੇ ਜਿਹੜਾ ਹੈਗਾ ਕੀ ਕਾਰਵਾਈ ਕਰਾ ਰਹੇ ਹੋ, ਜਿਸ ਤਰ੍ਹਾਂ ਤੁਹਾਡੀ ਸਰਕਾਰੀ ਵਿਲੰਘਣਾ ਦੇ ਚੱਲ
ਦੇਖੋ, ਗੱਲ- ਨਹੀਂ ਨਹੀਂ, ਗੱਲ ਕੀ ਹੈ, ਅਸੀਂ ਐਸਐਚਓ ਸਾਹਿਬ ਸਿਟੀ ਵਨ ਬਹੁਤ ਸਿਆਣੇ ਹੈ, ਮੈਨੂੰ ਉਹਨਾਂ ਤੇ ਬਹੁਤ ਮਾਣ ਹੈ। ਉਹ ਤਸਦੀਕ ਕਰਨਗੇ, ਤਸਦੀਕ ਕਰਨ ਜੋ ਯੋਗ ਕਾਰਵਾਈ ਉਹ ਜ਼ਰੂਰ ਅਮਲ 'ਚ ਲਿਆਵਾਂਗੇ। ਉਹ ਪੁਲਿਸ ਦਾ ਮਨੋਬਲ ਨਹੀਂ ਡਿੱਗਣ ਦਿੰਦੇ।
ਜੀ, ਤੇ ਇੱਕ ਵੇਖਿਆ ਜਾਏ ਇੱਕ ਸੌ ਬਾਰਾਂ ਜਿਹੜੀ ਹੈ ਲੋਕਾਂ ਦੀ ਸੁਵਿਧਾ ਵਾਸਤੇ ਬਣ ਰਹੀ ਹੈ, ਤੇ ਪਰ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਵਿਵਹਾਰ ਕੀਤਾ ਜਾ ਰਿਹਾ ਜੀ।
ਹਾਂਜੀ। ਕੀ ਹੈ ਕਿ ਉਹ ਜਿਹੜਾ ਏਰੀਆ ਨਾ, ਜਿ- ਜਿਹੜੇ ਲੋਕ ਗਲਤ ਹੈ, ਜਿਨ੍ਹਾਂ ਨੂੰ ਪੁਲਿਸ ਚੰਗੀ ਨਹੀਂ ਲੱਗਦੀ, ਉਹ ਪੁਲਿਸ ਦੇ ਖਿਲਾਫ ਬੋਲਦੇ ਆ। ਉਹ ਕਦੋਂ ਚਾਹੁੰਦੇ ਆ ਕਿ ਪੁਲਿਸ ਟਾਈਮ ਨਾਲ ਆਵੇ, ਪੁਲਿਸ ਗੱਲ ਕਰੇ।
ਠੀਕ।
ਦੇਖੋ, ਨਾ ਤਾਂ ਅਸੀਂ ਦੋਵਾਂ ਪਾਰਟੀਆਂ ਵਿੱਚ ਸਾਡਾ ਕੋਈ ਪੱਖ ਨਹੀਂ ਹੈ। ਅਸੀਂ ਤਾਂ ਇੱਕ ਬੰਦਾ ਕੰਪਲੇਂਟ ਕਰਦਾ, ਉਹ ਫਿਰ ਕਹਿੰਦੇ ਅਸੀਂ ਕੰਪਲੇਂਟ ਕੀਤੀ, ਤੁਸੀਂ ਉਵੇਂ ਕਾਰਵਾਈ ਕਰੋ। ਮੈਂ ਕਿਹਾ ਵੀ ਇਹ ਤਸਦੀਕ ਕਰਦੇ ਆ, ਜੋ ਸੱਚਾਈ ਆ ਉਵੇਂ ਕਰਾਂਗੇ।